ہیلو جی، ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਤੇ ਲੋ ਜੀ, ਆਪਾਂ ਆ ਗਏ ਹਾਂ ਜੀ ਅਮਨ ਰੋਜ਼ੀ ਤੇ ਆਤਮਾ। ਤੁਹਾਨੂੰ ਪਤਾ ਹੈ ਆਤਮਾ ਸਿੰਘ ਤੇ ਅਮਨ ਰੋਜ਼ੀ ਦੀ ਜਿਹੜੀ ਗਾਣਿਆਂ ਦੀ ਟਿਊਨਿੰਗ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਤੇ ਆਪਾਂ ਇਹਨਾਂ ਦੋਨਾਂ ਦਾ ਅੱਜ ਦੇਖਣ ਜਾ ਰਹੇ ਹਾਂ, ਬਲਕਿ ਸੁਣਨ ਜਾ ਰਹੇ ਹਾਂ ਜੀ ਇੱਕ ਵਧੀਆ ਜਿਹਾ ਗੀਤ। ਤੇ ਪਹਿਲੇ ਇੱਕ ਗੀਤ ਨਹੀਂ ਹੁੰਦਾ, ਇਹਨਾਂ ਦੇ ਗੀਤਾਂ ਦੇ ਵਿੱਚ ਗੀਤ ਹੁੰਦੇ ਨੇ। ਤੇ ਪਹਿਲੇ ਆਪਾਂ ਇਹਨਾਂ ਦੀ ਵੀਡੀਓ ਦੇਖ ਲੈਂਦੇ ਆ, ਬਾਕੀ ਗੱਲਬਾਤ ਜਿਹੜੀ ਉਹ ਵੀਡੀਓ ਦੇ ਐਂਡ ਵਿੱਚ ਕਰਦੇ ਹਾਂ।
ਰਾਗ ਆ ਗਿਆ। ਹਾਂ। ਉਹ ਮੈਂ ਸੁਣਿਆ ਅਸਤੀਫਾ ਦੇ ਗਏ ਕੈਪਟਨ ਸਾਹਿਬ ਕੁੜੇ। ਮੈਂ ਸੁਣਿਆ, ਮੈਂ ਸੁਣਿਆ, ਮੈਂ ਸੁਣਿਆ ਅਸਤੀਫਾ ਦੇ ਗਏ ਕੈਪਟਨ ਸਾਹਿਬ ਕੁੜੇ।
ਹਾਏ ਮੈਂ ਮਰ ਜਾਏ, ਕਿਸਮਤ ਦੇ ਕੈਸੇ ਤਾਰ ਜੁੜੇ।
ਮੈਂ ਸੁਣਿਆ, ਮੈਂ ਡਰਦਾ ਪਤਾ ਕਾਹਤੇ ਆ? ਵੀ ਕੈਪਟਨ ਸਾਹਿਬ ਕਿਤੇ ਦਿੱਲੀ ਤੋਂ ਜਹਾਜ਼ ਲੈ ਕੇ ਇੱਥੇ ਨਾ ਆ ਜਾਣ। ਮੈਂ ਸੁਣਿਆ ਅਸਤੀਫਾ ਦੇ ਗਏ ਕੈਪਟਨ ਸਾਹਿਬ ਕੁੜੇ।
ਵੇ ਹਾਏ ਮੈਂ ਮਰ ਜਾਏ, ਕਿਸਮਤ ਦੇ ਕੈਸੇ ਤਾਰ ਜੁੜੇ।
ਓ ਕੀ ਭਰੋਸਾ ਟੀਵੀ ਤੋਂ, ਕੀ ਭਰੋਸਾ ਟੀਵੀ ਤੋਂ ਤਸਵੀਰ ਬਦਲਦੀ ਦਾ।
ਪਤਾ ਨਹੀਂ ਲੱਗਦਾ ਆਦਮੀਆਂ ਤਕਦੀਰ ਬਦਲਦੀ ਦਾ। ਵੇ ਪਤਾ ਨਹੀਂ ਲੱਗਦਾ ਆਦਮੀਆਂ ਤਕਦੀਰ ਬਦਲਦੀ ਦਾ।
ਜ਼ਿੰਦਗੀ ਦੇ ਵਿੱਚ ਕਾਮਯਾਬੀ ਦੀ ਇੱਕ ਨਿਸ਼ਾਨੀ ਹੈ, ਜਿਹੜਾ ਜਾਤ ਪਾਤ ਤੋਂ ਉੱਪਰ ਹੋ ਜਾਂਦਾ, ਜਿਹੜਾ ਅਮੀਰੀ ਗਰੀਬੀ ਤੋਂ ਉੱਪਰ ਹੋ ਜਾਂਦਾ, ਉਹਨੂੰ ਕਦੇ ਹਾਰ ਨਹੀਂ ਹੁੰਦੀ। ਜ਼ੋਰਦਾਰ ਤਾੜੀ ਆਪੋ ਆਪਣੇ ਨਾਂ ਤੇ। ਹਾਏ, ਹਾਏ, ਹਾਏ। ਸਾਡੇ USA ਤੋਂ ਨੰਬਰਦਾਰ ਮਹਿੰਦਰ ਸਿੰਘ ਜੀ ਪ੍ਰੋਗਰਾਮ ਦੇਖ ਰਹੇ, ਧੰਨਵਾਦ। ਯਾਦਵਿੰਦਰ ਖਾਬੜਾ ਜੀ, ਸਾਡੇ ਬਾਪੂ ਹਰਬੰਸ ਜੀ USA ਵਾਲੇ ਸਾਰੇ ਦੇਖ ਰਹੇ ਨੇ, ਬਹੁਤ ਮਿਹਰਬਾਨੀ, ਸ਼ੁਕਰੀਆ।
ਜੇ ਦੇਣਾ ਹੁੰਦਾ ਰੱਬ ਨੇ ਛੱਤ ਉਹ ਪਾੜ ਕੇ ਦੇ ਦਿੰਦਾ।
ਦੇਖੋ ਕੀ ਕਹਿੰਦੀ ਹੈ, ਜਿਹੜਾ ਦੇਣਾ ਹੁੰਦਾ ਉਹ ਛੱਤ ਪਾੜ ਕੇ ਦੇ ਦਿੰਦਾ। ਹੁਣ ਅੱਗੇ ਵੀ ਕਹਿ ਦੇ, ਅੱਗੇ ਵੀ ਕਹਿ ਦੇ, ਅੱਗੇ ਵੀ ਕਹਿ ਦੇ, ਜੇ ਖੋਹਣਾ ਹੋਵੇ ਉਹ ਵੀ ਖੋਹ ਲੈਂਦਾ। ਕਿਉਂਕਿ ਮੈਂ ਥੱਪੜ ਨਹੀਂ ਕਹਿ ਸਕਦਾ। ਹੱਸਣਾ ਨਹੀਂ।
ایہہ وی کہہ دے جے کھوہنا ہووے، ہتھوں کھوہ لیندا۔
ہاں جی۔
ایہہ وی کہہ دے جے کھوہنا ہووے، ہتھوں کھوہ لیندا۔
ਏ ਉੱਡਦੀ ਉੱਡਦੀ ਮੇਰੇ ਵੀ ਗਲ ਪੈ ਗਈ ਆ ਕੰਨੀਂ, ਉੱਡਦੀ ਉੱਡਦੀ ਮੇਰੇ ਵੀ ਗਲ ਪੈ ਗਈ ਆ ਕੰਨੀਂ।
ਉਹ ਕਰਮਾਂ ਦੇ ਬਲੀ ਨਿਕਲ ਗਏ ਚਰਨਜੀਤ ਚੰਨੀ, ਉਹ ਕਰਮਾਂ ਦੇ ਬਲੀ ਨਿਕਲ ਗਏ ਚਰਨਜੀਤ ਚੰਨੀ। ਨਾਲ ਤਾੜੀ। ਉਹ ਕਰਮਾਂ ਦੇ ਬਲੀ ਨਿਕਲ ਗਏ ਚਰਨਜੀਤ ਚੰਨੀ, ਉਹ ਕਰਮਾਂ ਦੇ ਬਲੀ ਨਿਕਲ ਗਏ ਚਰਨਜੀਤ ਚੰਨੀ। ਉਹ ਜਾਖੜ ਵਰਗੀ, ਉਹ ਜਾਖੜ ਵਰਗੀ ਠੰਡੀ ਕਿਸੇ ਦੇ ਕੋਲ ਸਿਆਸਤ ਨਹੀਂ। ਸੱਚੀ ਗੱਲ ਹੈ?
ਸੱਚੀ।
ਕਦੇ ਬੰਦਾ ਗਰਮ ਬਿਆਨ ਨਹੀਂ ਦਿੰਦਾ, ਉਹਦੇ ਨਾਂ ਤੇ ਜ਼ੋਰਦਾਰ ਤਾੜੀ। ਉਹ ਜਾਖੜ ਵਰਗੀ ਠੰਡੀ ਕਿਸੇ ਦੇ ਕੋਲ ਸਿਆਸਤ ਨਹੀਂ, ਅੰਬਿਕਾ ਸੋਨੀ ਕਹਿੰਦੇ ਦਿੱਤੀ ਸਿਹਤ ਇਜਾਜ਼ਤ ਨਹੀਂ। ਜਦੋਂ ਅੰਬਿਕਾ ਸੋਨੀ ਜੀ ਦਾ ਨਾਂ ਆਇਆ ਨਾ ਵੀ ਇਹਨਾਂ ਨੂੰ ਮੁੱਖ ਮੰਤਰੀ ਬਣਾਉਣਾ, ਪਤਾ ਕੀ ਕਹਿੰਦੇ? ਮੇਰੀ ਸਿਹਤ ਇਜਾਜ਼ਤ ਨਹੀਂ ਦਿੰਦੀ। ਉਹਦੇ ਬਾਰੇ ਲਿਖਿਆ, ਕੀ ਲਿਖਿਆ ਏ?
ਸੁਣ ਕੇ ਬਾਈ ਓਏ।
ਉਹ ਜਾਖੜ ਵਰਗੀ ਠੰਡੀ ਕਿਸੇ ਦੇ ਕੋਲ ਸਿਆਸਤ ਨਹੀਂ, ਅੰਬਿਕਾ ਸੋਨੀ ਕਹਿ ਗਏ ਮੇਰੀ ਸਿਹਤ ਇਜਾਜ਼ਤ ਨਹੀਂ। ਅੰਬਿਕਾ ਸੋਨੀ ਕਹਿੰਦੇ ਦਿੰਦੀ ਸਿਹਤ ਇਜਾਜ਼ਤ ਨਹੀਂ। ਰਾਜਨੀਤੀ ਵਿੱਚ ਭੇਦ ਨਹੀਂ ਆਉਂਦਾ, ਰਾਜਨੀਤੀ ਵਿੱਚ ਭੇਦ ਨਹੀਂ, ਵਜ਼ੀਰ ਬਦਲਦੀ ਦਾ, ਵਜ਼ੀਰ ਬਦਲਦੀ ਦਾ।
ਵੇ ਕੀ ਭਰੋਸਾ ਆਦਮੀਆਂ ਤਕਦੀਰ ਬਦਲਦੀ ਦਾ, ਵੇ ਕੀ ਭਰੋਸਾ ਆਦਮੀਆਂ ਤਕਦੀਰ ਬਦਲਦੀ ਦਾ।
ਰਾਜਨੀਤੀ ਵਿੱਚ ਨਹੀਂ ਪਤਾ, ਜਿਹੜੇ ਪਰਸੋਂ ਵਜ਼ੀਰ ਸੀਗੇ, ਉਹ ਅੱਜ ਨਹੀਂ ਹੈਗੇ। ਕੀ ਭਰੋਸਾ ਉਹ ਰਾਜਨੀਤੀ ਵਿੱਚ, ਮੈਂ ਕਿਹਾ ਨਹੀਂ ਭਰੋਸਾ। ਰਾਜਨੀਤੀ ਵਿੱਚ ਭੇਦ ਨਹੀਂ, ਵਜ਼ੀਰ ਬਦਲਦੀ ਦਾ, ਹਾਂ, ਵਜ਼ੀਰ ਬਦਲਦੀ ਦਾ।
ਕੀ ਭਰੋਸਾ ਆਦਮੀਆਂ ਤਕਦੀਰ ਬਦਲਦੀ ਦਾ, ਵੇ ਕੀ ਭਰੋਸਾ ਆਦਮੀਆਂ ਤਕਦੀਰ ਬਦਲਦੀ ਦਾ।
ਚਲੋ، ایہہ ودھیا گل اے کہ آتما جی نوں گاڈ گفٹ اے، ایہہ آپ لکھدے آ۔ لیکن ਮੈਨੂੰ پتا نہیں کیہڑا کمپیوٹر سمجھیا ایہناں نے۔ ٹاپک ملنا چاہیدا، گڈی چ گانا لکھیا، اودوں دا رجسٹر آپ سانبھی بیٹھے آ۔ مینوں کہندے، لے ہن توں گا لا۔ تسیں وی گاؤ۔
ایسے ہے جیسے بچہ پہلی کلاس میں داخلہ لیتا ہے نا، جدوں اگے اگوں ਟੀਚਰ ਬੋਲਦਾ اے ਤੇ ਮਗਰ ਬੱਚੇ ਬੋਲਦੇ ਆ۔ ਹੁਣ ਤੂੰ ਇਹ ਸਮਝ, I am teacher, you are student.
You are student.
ਓ ਮਾਝਾ ਮਾਝਾ ਹੋ ਗਈ ਨਾਂ ਜਦ ਆਇਆ ਦਾਵੇ ਦਾ। ਓ ਮਾਝਾ ਮਾਝਾ ਹੋ ਗਈ ਨਾਂ ਜਦ ਆਇਆ ਦਾਵੇ ਦਾ। ਓ ਮੀਡੀਆ ਨੇ ਤਾਂ ਨਾਂ ਚਮਕਾਇਆ ਸੀ ਰੰਧਾਵੇ ਦਾ। ਹਾਏ, ਹਾਏ, ਹਾਏ। ਓ ਮਾਝਾ ਮਾਝਾ ਹੋ ਗਈ ਜਦ ਆਇਆ ਦਾਵੇ ਦਾ। ਓ ਮੀਡੀਆ ਨੇ ਤਾਂ ਨਾਂ ਚਮਕਾਇਆ ਦੇਖ ਰੰਧਾਵੇ ਦਾ। ਓ ਮੀਡੀਆ ਨੇ ਤਾਂ ਨਾਂ ਚਮਕਾਇਆ ਸੀ ਰੰਧਾਵੇ ਦਾ। ਰੌਲਾ ਪਾ ਪਾ ਚੈਨਲਾਂ ਵਾਲੇ, ਚੈਨਲਾਂ ਵਾਲੇ ਪਤਾ ਕੀ ਐ? ਖਬਰਾਂ ਜਲੰਧਰ ਦੀਆਂ ਜ਼ਰੂਰ ਸੁਣਿਆ ਕਰੋ, ਜਿਹੜੀਆਂ ਠੰਡੀਆਂ ਖਬਰਾਂ ਨੇ। आज पंजाब के नए मुख्यमंत्री ਚਰਨਜੀਤ ਜੀ ਚੰਨੀ ਅਹੁਦੇ ਕੀ ਸਹੁੰ ਚੱਕੇਂਗੇ। ਇਹ ਆ ਪੰਜਾਬ ਵਾਲਿਆਂ ਦਾ ਹਾਲ। ਤੇ ਜਿਹੜੇ ਉੱਥੇ ਖੜ੍ਹੇ ਆ, ਹਾਂ ਜੀ, ਗੱਡੀਆਂ ਅੰਦਰ ਵੜ ਗਈਆਂ, ਗੱਡੀਆਂ ਬਾਹਰ ਨਿਕਲਣ ਲੱਗੀਆਂ, ਚਾਰ ਪੰਜ ਗੱਡੀਆਂ ਰਾਜਪਾਲ ਵੱਲ ਜਾ ਰਹੀਆਂ, ਲੱਗਦਾ ਮੈਨੂੰ ਕੋਈ ਅਨਾਉਂਸ ਕਰਤਾ। ਪਿਓ ਦੇ ਪੁੱਤ ਹਨੇਰੀ ਠਾਲ ਦਿੰਦੇ ਆ। ਉਹਨਾਂ ਚੈਨਲਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਵੀ ਐ। ਸੁਣ ਕੇ ਮਾਹੀਆ, ਹਾਏ, ਹਾਏ। ਓ ਰੌਲਾ ਪਾ ਪਾ ਚੈਨਲਾਂ ਉੱਤੇ ਥੁੱਕ ਪੂਰੀ ਬੰਨ੍ਹੀ। ਓ ਰੌਲਾ ਪਾ ਪਾ ਚੈਨਲਾਂ ਉੱਤੇ ਥੁੱਕ ਬੜੀ ਬੰਨ੍ਹੀ। ਓ ਕਰਮਾਂ ਦੇ ਬਲੀ ਨਿਕਲ ਗਏ ਚਰਨਜੀਤ ਚੰਨੀ। ਓ ਕਰਮਾਂ ਦੇ ਬਲੀ ਨਿਕਲ ਗਏ ਚਰਨਜੀਤ ਚੰਨੀ। Thank you, thank you.
Aman Rozi ਦੀ ਭੈਣ ਕਹਿੰਦੀ ਗਾ।
ਠੋਕੋ ਤਾੜੀ।
ਰਜਿਸਟਰ 'ਚ ਪੜ੍ਹیا وی ایہنے۔
ਓ ਠੋਕੋ ਤਾੜੀ, ਠੋਕੋ ਤਾੜੀ, ਬਾਹਲਾ ਛਾ ਗਿਆ ਬਈ। ਅਸਤੀਫਾ ਦੇ ਕੇ ਕੱਲ੍ਹ ਸਭ ਦੀ ਰੇਲ ਬਣਾ ਗਿਆ ਬਈ। ਹਾਏ, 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 ਹਾਏ।
او ٹھوکو تاڑی۔ منٹ دی منٹ مینوں وی سدھو سمجھ لو یار، تاڑی مار دیو۔ ٹھوکو تاڑی۔ پربندھک کمیٹی، تسیں مار لو، بڑا کم لوٹ آ سکدا۔ ਹੋ ਠੋਕੋ ਤਾੜੀ, ਠੋਕੋ ਤਾੜੀ, ਪਾਲਾ ਛਾ ਗਿਆ ਬਈ। ਇਮਾਨਦਾਰੀ ਦੇ ਨਾਲ ਆਪਦੀ ਸਾਥੀ ਗੇਮ ਕਮਾ ਗਿਆ ਬਈ। ਇਮਾਨਦਾਰੀ ਦੇ ਸਿਰ ਤੇ ਪੂਰੀ ਗੇਮ ਕਮਾ ਗਿਆ ਬਈ। ਉਹ ਮੇਲੇ ਵਿੱਚ ਨਹੀਂ ਪਤਾ ਲੱਗਦਾ ਭੀੜ ਬਦਲਦੀ ਦਾ। ਮੇਲੇ ਵਿੱਚ ਨਹੀਂ ਪਤਾ ਲੱਗੇ ਕਦੇ ਭੀੜ ਬਦਲਦੀ ਦਾ। ਉਹ ਪਤਾ ਨਹੀਂ ਲੱਗਦਾ ਰੋਜੀਏ ਨੀ ਤਕਦੀਰ ਬਦਲਦੀ ਦਾ। ਓਏ ਪਤਾ ਨਹੀਂ ਲੱਗਦਾ ਆਤਮਿਆਂ ਤਕਦੀਰ ਬਦਲਦੀ ਦਾ। ਆਹ ਗਲ ਗھਰ نوں ਲਿਜਾਣ ਵਾਲੀ ਹੈ। ਚੈਨਲ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਨਸਾਨ ਦੇ ਨਾਲ ਇਨਸਾਨੀਅਤ ਦਾ ਰਿਸ਼ਤਾ ਰੱਖਿਆ ਕਰੋ। ਉਹਦੀ ਜਾਤ ਪਾਤ ਨਹੀਂ ਪਰਖੀ ਦੀ ਹੁੰਦੀ। ਜਿਹੜੇ ਰੱਬ ਦੇ ਘਰ ਨੂੰ ਮੰਨਦੇ ਨੇ, ਉਹ ਕਦੇ ਜਾਤ ਪਾਤ ਨਹੀਂ ਦੇਖਦੇ। ਉਹਨਾਂ ਬਾਰੇ ਕੀ ਲਿਖਿਆ ਏ? ਸੁਣ ਕੇ। ਗੁਰੂਆਂ ਪੀਰਾਂ ਦੀ ਧਰਤੀ ਤੇ ਪੰਜਾਬ ਵਸਾਇਆ ਏ। ਗੁਰੂਆਂ ਪੀਰਾਂ ਦੀ ਧਰਤੀ। ਪੰਜਾਬੀਆਂ ਨੂੰ ਮਾਣ ਹੈ। ਸੋਹਣੇ ਪੰਜਾਬ ਦੇ ਨਾਂ ਤੇ ਜ਼ੋਰਦਾਰ ਤਾੜੀ। ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਵਸਾਇਆ ਏ। ਰੱਬ ਦੇ ਘਰ ਕੋਈ ਊਚ ਨੀਚ ਨਹੀਂ, ਸੱਚ ਦਿਖਾਇਆ ਏ। ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਵਸਾਇਆ ਏ। ਓ ਰੱਬ ਦੇ ਘਰ ਕੋਈ ਊਚ ਨੀਚ ਨਹੀਂ, ਸੱਚ ਦਿਖਾਇਆ ਏ। ਓ ਰੱਬ ਦੇ ਘਰ ਕੋਈ ਊਚ ਨੀਚ ਨਹੀਂ, ਸੱਚ ਦਿਖਾਇਆ ਏ। ਬੁੱਢੇ ਵਾਲੀਆ ਸੁੱਖ ਮੰਗੇ, ਹੱਥ ਖੜਾ ਹੈ ਬੰਨ੍ਹੀ, ਹੱਥ ਖੜਾ ਬੰਨ੍ਹੀ। ਉਹ ਕਰਮਾਂ ਦੇ ਬਲੀ ਨਿਕਲ ਗਈ ਚਰਨਜੀਤ ਚੰਨੀ। ਪਤਾ ਨਹੀਂ ਲੱਗਦਾ ਆਤਮਿਆਂ ਤਕਦੀਰ ਬਦਲਦੀ ਦਾ। ਉਹ ਕਰਮਾਂ ਦੇ ਬਲੀ ਨਿਕਲ ਗਈ ਚਰਨਜੀਤ ਚੰਨੀ। ਪਤਾ ਨਹੀਂ ਲੱਗਦਾ ਆਤਮਿਆਂ ਤਕਦੀਰ ਬਦਲਦੀ ਦਾ। ਪਤਾ ਨਹੀਂ ਲੱਗਦਾ ਆਤਮਿਆਂ ਤਕਦੀਰ ਬਦਲਦੀ ਦਾ।
ਵਧੀਆ ਯਾਰ, ਕਿੰਨਾ ਵਧੀਆ ਵੀਰ ਨੇ ਗਾਣਾ ਗਾਇਆ, ਪਤਾ ਨਹੀਂ ਚੱਲਦਾ ਆਤਮਿਆਂ ਤੱਕ। ਆਪਣਾ ਨਾਂ ਲੈ ਲਿਆ ਨਾ ਵਿੱਚ, ਆਪਣਾ ਨਾਂ ਲੈ ਕੇ ਉਹਨੇ ਗਾ ਦਿੱਤਾ।
ਆਤਮਾ ਤੇ ਰੋਜ਼ੀ ਦਾ ਵੀ ਨਾਂ ਲਿਆ।
ਰੋਜ਼ੀ ਦਾ ਵੀ ਨਾਂ ਲਿਆ ਨਾ। ਉਹਨੇ ਕਿਹਾ ਕਿ ਕੋਈ ਪਤਾ ਨਹੀਂ ਚੱਲਦਾ, ਜਿੱਦਾਂ ਕਿ ਸਟਾਰਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਉਹ ਦੇਣ ਲੱਗੇ ਤੇ ਉੱਤੋਂ ਛੱਤ ਫਾੜ ਕੇ ਦੇ ਦੇ, ਤੇ ਜੇ ਉਹ ਲੈਣ ਲੱਗੇ ਤੇ ਹੱਥਾਂ ਦੇ ਵਿੱਚੋਂ ਦਿੱਤਾ ਹੋਇਆ ਵੀ ਖੋਹ ਲਵੇ।
ਖੋਹ ਲਵੇ। ਉਹ ਕਹਿੰਦੇ ਜੀ ਆਪਣਾ ਫਕੀਰ ਤੋਂ ਅਮੀਰ, ਹਾਂਜੀ, ਨਹੀਂ, ਫਕੀਰ ਤੋਂ ਬਾਦਸ਼ਾਹ ਤੇ ਬਾਦਸ਼ਾਹ ਤੋਂ ਫਕੀਰ ਬਣਦੇ ਸਮਾਂ ਨਹੀਂ ਲੱਗਦਾ।
ਸਮਾਂ ਨਹੀਂ ਲੱਗਦਾ ਤੇ ਬਿਲਕੁਲ।
ਇਹ ਸਾਰੇ ਰੱਬ ਦੇ ਖੇਡ ਨੇ, ਜਿਹਨੂੰ ਚਾਹਵੇ ਜੋ ਮਰਜ਼ੀ ਬਣਾ
ਜੋ ਮਰਜ਼ੀ ਬਣਾ ਸਕਦਾ। ਰਾਤੋਂ ਰਾਤ, ਰਾਤੋਂ ਰਾਤ ਛੱਡ ਕੇ ਮਿੰਟ ਦੇ ਵਿੱਚ ਕੁਝ ਵੀ ਕਰ ਸਕਦਾ। ਉਹ ਉੱਤੇ ਜਿਹੜੀ ਜ਼ਾਤ ਬੈਠੀ ਹੈ।
ਪਤਾ ਨਹੀਂ ਲੱਗਦਾ ਸੋਹਣੀਏ ਤਕਦੀਰ
ਬਦਲਦੀ ਦਾ। ਤੇ ਵਾਕਈ ਜੀ ਕੋਈ ਪਤਾ
ਤੁਸੀਂ ਵੇਖੋ ਅੱਜ ਆਤਮਾ ਭਾਜੀ ਜਿਹੜੇ ਨੇ ਨਾ ਪੂਰੇ ਜੋਸ਼ ਦੇ ਵਿੱਚ ਸੀ।
ਅੱਜ Aman Rozi ਨੇ ਜੋ ਕਹਿ ਦਿੱਤਾ, ਕਹਿੰਦੀ ਅੱਜ ਮੈਂ
ਉਹਨੇ ਕਿਹਾ ਸਕ੍ਰਿਪਟ ਸਾਰਾ ਗੱਡੀ 'ਚ ਤੂੰ ਲਿਖਦਾ ਹੈ, ਮੈਨੂੰ ਤੂੰ ਕਾਪੀ ਵੀ ਨਹੀਂ ਦੇ ਰਿਹਾ। ਤੇ ਫਿਰ ਗਾ ਵੀ ਆਪ ਹੀ ਲਿਆ।
ਗਾ ਵੀ ਆਪ ਹੀ ਲਾ ਕੇ।
ਅੱਜ ਵੈਸੇ ਅਮਨ ਰੋਜ਼ੀ ਜਿਹੜੀ ਸੀ ਉਹ ਰੈਸਟ ਤੇ ਸੀ, ਘੱਟ ਹੀ ਉਹਨੇ ਇੱਕ ਦੋ ਬੋਲ ਹੀ ਬੋਲੇ ਨੇ, ਬਾਕੀ ਸਾਰਾ ਗੀਤ ਜਿਹੜਾ ਹੈ ਨਾ ਉਹ ਆਤਮਾ ਸਿੰਘ ਨੇ ਗਾਇਆ ਤੇ ਬੜਾ ਵਧੀਆ ਵੀਰੇ ਨੇ ਗੀਤ ਗਾਇਆ, ਬੜਾ ਅੱਛਾ ਲੱਗਾ।
ਅੱਛਾ, ਇਹਨਾਂ ਦੀ ਜੋੜੀ ਜਿਹੜੀ ਹੈ ਨਾ ਮਜ਼ੇ ਵਾਲੀ, ਮਤਲਬ ਕਿ ਘੈਂਟ ਜੋੜੀ ਹੈ।
ਤੁਸੀਂ ਵੇਖੋ, ਉਹ ਸਟੇਜ ਤੇ ਵੀ ਆਪਣਾ ਫੇਸ ਇੰਪ੍ਰੈਸ਼ਨ ਇੱਕ ਦੂਜੇ ਨੂੰ ਦੇਖ ਕੇ ਐਵੇਂ ਦੇ ਰਹੇ ਹੋਣੇ ਨੇ, ਇਹ ਜਿਵੇਂ ਉਹ ਕੰਪੀਟੀਟ ਨਹੀਂ ਹੁੰਦੇ, ਇੱਕ ਦੂਜੇ ਨੂੰ ਕੰਪੀਟੀਟ ਕਰਨਾ, ਅੱਛਾ ਤੂੰ ਮੈਨੂੰ ਗੱਲ ਇਹ ਆਪਣਾ ਬੋਲੀ ਪਾਈ, ਮੈਂ ਵੀ ਤੈਨੂੰ ਬੋਲੀ ਪਾਉਂਦਾ ਹਾਂ। ਠੀਕ ਹੈ, ਤੇ ਉਹ ਉਹਦੇ ਰਿਪਲੇਸਮੈਂਟ 'ਚ ਗੱਲ ਕਰਨਾ ਬੜੀ ਵੱਡੀ ਗੱਲ ਹੈ।
ਬਿਲਕੁਲ ਜੀ। ਤੇ ਬਾਕੀ ਮੈਨੂੰ ਅਮਨ ਰੋਜ਼ੀ ਕੱਲੀ ਵੀ ਗਾਣਾ ਗਾਏ ਨਾ ਸਟੇਜ ਤੇ, ਉਹਦੇ ਨਾਲੋਂ ਜਿਹੜੀ ਮੈਨੂੰ ਆਤਮਾ ਸਿੰਘ ਤੇ ਅਮਨ ਰੋਜ਼ੀ ਦੀ ਇਕੱਠੀ ਟਿਊਨਿੰਗ ਹੁੰਦੀ ਹੈ ਨਾ, ਉਹ ਮੈਨੂੰ ਟਿਊਨਿੰਗ ਇਹਨਾਂ ਦੀ ਬੜੀ ਵਧੀਆ ਲੱਗਦੀ ਹੈ।
ਕਿਉਂਕਿ ਇੱਕ ਦੂਜੇ ਨੂੰ ਇਹ ਗੱਲ ਤੇ ਗੱਲ ਕਰਨੀ ਨਾ ਬੜੀ ਵੱਡੀ ਗੱਲ ਉਹ ਖੇਡ ਬਣ ਜਾਂਦੀ ਹੈ।
ਉਹ ਬੜਾ ਅੱਛਾ ਲੱਗਦਾ ਹੈ। ਹਾਂਜੀ।
ਮਤਲਬ ਇੱਕ ਦੂਸਰੇ ਨਾਲ ਸਵਾਲ ਜਵਾਬ ਵੀ ਹੋ ਜਾਂਦੇ ਨੇ ਤੇ ਨਾਲੇ
ਨਾਲੇ ਐਂਟਰਟੇਨ ਵੀ ਹੋ ਜਾਂਦਾ ਜੀ।
ਤੁਸੀਂ ਵੇਖੋ ਕਿੰਨੀ ਐਨਰਜੀ ਬੂਸਟ ਹੋ ਰਹੀ ਉਹਨਾਂ ਦੀ।
ਉਹਨਾਂ ਦੇ
ਆਤਮਾ ਭਾਜੀ ਦੇ ਕੱਪੜੇ ਵੇਖੋ, ਪਸੀਨੋ ਪਸੀਨੀ ਹੋਏ ਹੋਏ ਨੇ।
ਅੱਛਾ, ਇਹ ਕੰਮ ਨਹੀਂ, ਗਰਮੀ ਹੋਏ,
ਮੈਨੂੰ ਲੱਗਦਾ ਗਰਮੀ ਦਾ ਮੌਸਮ ਹੈ ਸ਼ਾਇਦ।
ਗਰਮੀ ਦਾ ਵੀ ਹੋਏ।
ਜੋ ਮਰਜ਼ੀ ਹੋਏ।
ਇੱਧਰ ਦਾ ਤੇ ਉੱਧਰ ਦਾ ਮੌਸਮ ਦਾ ਜ਼ਿਆਦਾ ਫਰਕ ਤੇ ਹੈ।
ਤੁਸੀਂ ਇਹ ਵੇਖੋ, ਸਾਰੀ ਦੁਨੀਆ ਮਿਲਦੀ ਹੈ, ਮਿਲਣ ਆ ਰਹੀ ਹੈ।
ਬਿਲਕੁਲ। ਤੁਸੀਂ ਇਹ ਦੇਖੋ, ਇੱਕ ਸਟੇਜ ਦੇ ਉੱਤੇ ਖਲੋ ਕੇ ਤੁਸੀਂ ਪਰਫਾਰਮੈਂਸ ਕਰ ਰਹੇ ਹੋ, ਤੁਹਾਡਾ ਜ਼ੋਰ ਲੱਗ ਰਿਹਾ, ਤੁਸੀਂ ਮਤਲਬ ਕਿ ਕੌਨਫੀਡੈਂਸ ਦੇ ਵਿੱਚ ਹੋ, ਪਾਵਰ ਦੇ ਵਿੱਚ ਹੋ।
ਬਿਲਕੁਲ ਜੀ, ਜ਼ਾਹਿਰੀ ਗੱਲ ਹੈ, ਜਿਹੜਾ ਸ਼ੋਅ ਕਰਨਾ ਹੈ ਆਵਾਮ ਦੇ ਸਾਹਮਣੇ, ਉਹਦੇ ਵਿੱਚ ਬੜਾ ਵੱਡਾ ਕੌਨਫੀਡੈਂਸ ਹੋਣਾ ਚਾਹੀਦਾ।
ਇਹ ਹੁਣ ਅਸੀਂ ਤੇ ਸਕੂਨ ਨਾਲ ਸੁਣਨ ਡਏ ਆਂ, ਪਰ ਸਾਨੂੰ ਇਹ ਨਹੀਂ ਪਤਾ ਕਿ ਉਹਨਾਂ ਨੇ ਸਟੇਜ ਤੇ ਖਲੋ ਕੇ ਇਹਦੇ ਵਾਸਤੇ ਕਿੰਨੀ ਕੁ ਮਿਹਨਤ ਕੀਤੀ, ਕਿੰਨੀ ਕੁ ਸਟਰਗਲ ਕੀਤੀ ਆ। ਅੱਛਾ, ਇੱਕ ਆਤਮਾ ਵੀਰ ਦੀ ਗੱਲ ਬੜੀ ਵਧੀਆ ਹੈ। ਉਹਨਾਂ ਨੇ ਜਦੋਂ ਵੀ ਇਹਨਾਂ ਦੋਨਾਂ ਨੇ, ਆਤਮਾ ਤੇ ਅਮਨ ਰੋਜ਼ੀ ਨੇ ਆਣਾ, ਇਹਨਾਂ ਤੇ ਅਮਨ ਰੋਜ਼ੀ ਨੇ ਜਿਹੜੇ ਰੰਗ ਦਾ ਸੂਟ ਪਾਇਆ ਹੋਣਾ ਹੈ, ਆਤਮਾ ਸਿੰਘ ਨੇ ਉਸ ਰੰਗ ਦੇ ਨਾਲ ਪੱਗ ਬੰਨ੍ਹੀ ਹੋਣੀ ਹੈ। ਅਸੀਂ ਪਹਿਲੇ ਵੀ ਇਹਨਾਂ ਦੀਆਂ ਦੋ ਤਿੰਨ ਵੀਡੀਓ ਦੇਖੀਆਂ ਨੇ, ਜਿਹੜੇ ਰੰਗ ਦਾ ਸੂਟ ਪਾਉਂਦੀ ਹੈ, ਮਤਲਬ ਕਿ ਆਤਮਾ ਸਿੰਘ ਦੀ ਪੱਗ।
ਅੱਛਾ, ਕਪਲ ਨੇ?
ਇਹ ਨਹੀਂ ਹੁਣ ਮੈਨੂੰ ਪਤਾ ਕਪਲ ਨੇ ਕਿ ਨਹੀਂ, ਮੈਨੂੰ ਲੱਗਦਾ ਵੈਸੇ ਕਪਲ
ਇਹ ਆਪਣੇ ਫਿਰ ਵੀਵਰਸ ਹੀ ਦੱਸਣਗੇ।
ਲੇਕਿਨ ਪੱਗ ਜਿਹੜੀ ਹੈ ਉਹਨਾਂ ਨੇ ਉਹਨਾਂ ਦੇ ਰੰਗ ਦੀ ਹਾਂਜੀ, ਪੱਗ ਉਹਨਾਂ ਨੇ।
ਸੇਮ ਕਲਰ ਦੀ ਪਾਈ ਹੁੰਦੀ ਹੈ।
ਤੇ ਆਪਣੀ ਫੈਮਿਲੀ ਕੋਲੋਂ ਪੁੱਛ ਲੈਂਦੇ ਆ ਕਿ ਆਤਮਾ ਸਿੰਘ ਤੇ ਜਿਹੜੇ ਅਮਨ ਰੋਜ਼ੀ ਨੇ, ਇਹ ਆਪਸ 'ਚ ਕਪਲ ਨੇ? ਇੱਕ ਸਾਨੂੰ ਕਮੈਂਟ ਕਰਕੇ ਲਾਜ਼ਮੀ ਦੱਸਣਾ। ਬਾਕੀ ਜੀ ਵੀਡੀਓ ਕਿੱਦਾਂ ਦੀ ਲੱਗੀ ਇਹ ਵੀ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। Good bye, take care.
ਅੱਲਾ ਹਾਫਿਜ਼।